Times Now Punjab.
Roshan Singh ji.
ਰੋਸ਼ਨ ਜੀ, ਬਾਰਿਸ਼ ਦੇ ਨਾਲ ਕਿੰਨਾ ਕੁ ਨੁਕਸਾਨ ਹੋਇਆ ਤੇ ਕਾਹਦਾ ਕੰਮ ਸੀ ਤੁਹਾਡਾ?
ਕੰਮ ਨਾ ਆਪਣਾ ਭੰਗੂੜਿਆਂ ਦਾ ਜੀ। ਬਾਰਿਸ਼ ਕਰਕੇ ਥੋੜਾ ਜਿਹਾ ਜ਼ਿਆਦਾ ਪਰੇਸ਼ਾਨੀ ਆ ਰਹੀ ਹੈ ਆਪਾਂ ਨੂੰ। ਜੇ ਕੱਲ ਤੱਕ ਬਾਰਿਸ਼ ਨਹੀਂ ਤਾਂ ਜ਼ਿਆਦਾ ਹੀ ਲਾਸ ਹੋ ਜਾਣਾ ਸਾਨੂੰ।
ਸਾਲ ਚੁੱਕ ਕੇ ਇੰਤਜ਼ਾਰ ਹੁੰਦਾ ਬਾਬਾ ਜੀ ਦਾ ਵਿਆਹ ਦਾ, ਪਰ
ਹਾਂਜੀ, ਬਾਬਾ ਜੀ ਵਿਆਹ ਦੇ ਸਾਲ ਪੂਰਾ ਇੰਤਜ਼ਾਰ ਕਰਦੇ ਹਨ ਤੇ ਮਹੀਨਾ ਹੋ ਗਿਆ ਇੱਥੇ ਆਇਆਂ ਨੂੰ ਜੀ। ਸਮਾਨ ਸਮੂਨ ਫਿੱਟ ਫੁੱਟ ਕਰਦੇ ਆ, ਬਹੁਤ ਟਾਈਮ ਲੱਗ ਗਿਆ ਸਾਨੂੰ। ਤੇ ਉੱਪਰ ਤੁਹਾਡੇ ਸਾਹਮਣੇ ਦੇਖ ਲਓ ਪਾਣੀ ਕਿੰਨਾ ਖੜਾ ਹੋਇਆ ਇੱਥੇ।
ਹਰ ਇੱਕ ਮਾੜਾ ਵਰਗ ਤੁਹਾਡੇ ਨਾਲ ਜੁੜਿਆ ਵਾ।
ਹਾਂਜੀ, ਅਸੀਂ ਤੇ ਸਰਕਾਰ ਇਹ ਕਹਿੰਦੇ ਆ ਵੀ ਸਾਡੀ ਥੋੜੀ ਮਦਦ ਕਰਨ, ਸਾਡੇ ਸਿਰਫ ਸੀਵਰ ਸੂਵਰ ਜਿਹੜੇ ਬੰਦ ਆ ਉਹ ਖੁਲਵਾ ਦਿੱਤੇ ਜਾਣ। ਹਾਂਜੀ।
ਭਾਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਜੀ ਗੋਗਾ ਹੈ ਜੀ।
ਕੀ ਕੀਤਾ ਤੁਸੀਂ ਆਣ ਕੇ ਬਾਬੇ ਦੇ ਵਿਆਹ ਤੇ ਆਣ ਕੇ?
ਇਹ ਬਾਬੇ ਦੇ ਵਿਆਹ ਤੇ ਜੀ ਬਹੁਤ ਵਧੀਆ ਪ੍ਰੋਗਰਾਮ ਅਸੀਂ ਕੀਤਾ ਸੀਗਾ। ਆਪਣੇ ਝੂਲੇ ਬੱਚਿਆਂ ਵਾਸਤੇ ਵੱਡੇ ਝੂਲੇ ਬੜੇ ਲਾਏ ਸੀਗੇ, ਬੜੇ ਪੈਸੇ ਲਾਏ ਸਰ ਅਸੀਂ। ਸਾਨੂੰ ਇੱਕ ਮਹੀਨਾ ਹੋ ਗਿਆ ਮਿਹਨਤ ਕਰਦਿਆਂ ਨੂੰ। ਹੁਣ ਪਰ ਰੱਬ ਨੇ ਇੱਕ ਮਿਹਰਬਾਨੀ ਹੋਈ, ਕਹਿੰਦੇ ਮੀਂਹ ਇੰਨਾ ਪੈ ਗਿਆ ਤੇ ਮੀਂਹ ਕਰਕੇ ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ। ਤੁਹਾਡੇ ਸਾਹਮਣੇ ਦੇਖਦੇ ਹੋ ਜਿੰਨੇ ਅਸੀਂ ਪੈਸੇ ਲਾਏ ਨੂੰ ਸਾਨੂੰ ਉਮੀਦ ਨਹੀਂ ਕਿ ਸਾਡੇ ਪੈਸੇ ਪੂਰੇ ਹੋਣਗੇ। ਬਈ ਇਹ ਇਹ ਚਾਹੁੰਦੇ ਆ ਪ੍ਰਸ਼ਾਸਨ ਅੱਗੇ ਕਿ ਸਾਡੇ ਬਾਰੇ ਥੋੜੀ ਰਾਇਤ ਦਿੱਤੀ ਜਾਵੇ ਔਰ ਸਾਡੇ ਬਾਰੇ ਸੋਚਿਆ ਜਾਵੇ।
ਪਰ ਦੇਖਿਆ ਜਾਏ ਤੇ ਇੱਕ ਮਹੀਨਾ ਹੋ ਗਿਆ ਸੀ ਤੁਹਾਨੂੰ ਤਿਆਰੀ ਕਰਦੇ ਆ, ਪਰ ਜਿਹੜਾ ਸਾਰਾ ਪਾਣੀ ਨੇ ਆਣ ਕੇ ਤੁਹਾਡਾ ਕੰਮ ਖਰਾਬ ਕਰ ਦਿੱਤਾ।
ਹਾਂਜੀ ਸਰ, ਆਪਾਂ ਅੱਗੇ ਪ੍ਰਸ਼ਾਸਨ ਅੱਗੇ ਬੇਨਤੀ ਵੀ ਕੀਤੀ ਸੀ ਕਿ ਸਾਨੂੰ ਆਹ ਰਿਸੀਵਰ ਸੀਗੇ ਤੇ ਸਾਫ਼ ਕਰਾ ਕੇ ਦਿੱਤੇ ਜਾਣ। ਠੀਕ ਹੈ ਜੀ, ਅਸੀਂ ਬੜੇ ਕਿਹਾ ਸੀਗਾ, ਕਹਿੰਦੇ ਕਰਾ ਦਾਂਗੇ ਕਰਾ ਦਾਂਗੇ, ਪਰ ਹੋਏ ਨਹੀਂ ਸਰ। ਤੁਹਾਡੇ ਸਾਹਮਣੇ ਅਗਰ ਹੋਏ ਹੁੰਦੇ ਸਰ, ਇੰਨਾ ਪਾਣੀ ਥੋੜੀ ਖੜਾ ਹੋਣਾ ਸੀਗਾ। ਦੇਖੋ ਚਾਰ
ਕਿੰਨਾ ਕਿੰਨਾ ਕੁ ਨੁਕਸਾਨ ਝੱਲਣਾ ਪਿਆ ਤੁਹਾਨੂੰ?
ਨੁਕਸਾਨ ਤਾਂ ਸਰ ਬਹੁਤ ਹੈਗਾ, ਹੁਣ ਕੀ ਤੁਹਾਨੂੰ ਦੱਸੀਏ। ਵੈਸੇ ਤਾਂ 3-4 ਲੱਖ ਰੁਪਏ ਸਾਡੇ ਗੱਡੀਆਂ ਦੇ ਕਿਰਾਏ ਲੱਗੇ ਹੋਏ ਨੇ ਸਰ। ਹੁਣ ਤਾਂ ਪ੍ਰਸ਼ਾਸਨ ਸਾਨੂੰ ਪੈਸੇ ਦੇਣੇ ਆ ਸਰ। ਸਾਡਾ ਰੁਪਿਆ ਜ਼ਿਆਦਾ ਨਹੀਂ 10-15 ਲੱਖ ਨੂੰ ਥੱਲੇ ਲੱਗ ਜਾਣਗੇ ਸਰ। ਇੰਨੇ ਪੈਸੇ ਕਿੱਥੋਂ ਆਉਣਗੇ ਸਰ? ਇਹ ਤਾਂ ਕੰਮ ਚੱਲੇਗਾ ਤਾਂ ਹੀ ਆਣੇ ਆ। ਤੁਹਾਨੂੰ ਪਤਾ ਚੱਲਣਗੇ ਤਾਂ ਦੇਵਾਂਗੇ। ਇਹ ਤਾਂ ਸਾਰੀ ਲੇਬਰ ਵਿਹਲੀ ਬੈਠੀ ਆ, ਸਾਰੇ ਬੰਦੇ ਵਿਹਲੇ ਬੈਠੇ ਆ, ਸਾਰੇ ਖਰਚੇ ਕੋਲੋਂ ਹੀ ਪੈ ਰਹੇ ਆ ਸਰ।
ਸਰ, ਦੇਖਿਆ ਗਿਆ ਤੇ ਸਰ ਗਰੀਬ ਵਰਗ ਤੁਹਾਡੇ ਨਾਲ ਜੁੜਿਆ ਵਾ, ਤੇ ਉਹਨਾਂ ਨੇ ਫਿਰ ਨੁਕਸਾਨ ਕਿੱਦਾਂ ਝੱਲਿਆ?
ਹਾਂਜੀ ਸਰ। ਨੁਕਸਾਨ ਸਰ ਜੀ ਕਿੱਦਾਂ ਚੱਲਿਆ, ਤੁਹਾਡੇ ਸਾਹਮਣੇ ਆ, ਦੇਖੋ ਫਿਰ ਮੀਂਹ ਸ਼ੁਰੂ ਹੋ ਗਿਆ। ਨੁਕਸਾਨ ਰੱਬ ਅੱਗੇ ਕਿਹਦਾ ਜ਼ੋਰ ਹੈ, ਇਹੀ ਕਹਿ ਸਕਦੇ ਹਾਂ ਅਸੀਂ ਤਾਂ ਕਿ ਰੱਬ ਅੱਗੇ ਕਿਹਦਾ ਜ਼ੋਰ ਆ, ਰੱਬ ਅੱਗੇ ਕਿਹਦਾ ਜ਼ੋਰ ਨਹੀਂ। ਹੁਣ ਇਹੀ ਹੈ ਜੀ ਕਿ ਮੀਂਹ ਪੈ ਰਿਹਾ, ਪ੍ਰਸ਼ਾਸਨ ਅੱਗੇ ਬੇਨਤੀ ਹੈ ਸਾਡੀ ਕਿ ਉਹ ਸਾਡੇ ਬਾਰੇ ਸੋਚਿਆ ਜਾਵੇ।
Times Now Punjab.